ਕਿ ਉਹ ਇੱਕ vishwakarma ਦੀ ਤਸਵੀਰ ਲੈ ਕੇ ਆਪਣੇ ਹਥਿਆਰਾਂ ਦੀ ਪੂਜਾ ਕਰਨਗੇ। ਤੇ ਕੀ ਮਨਾਉਤ ਹੈ ਕਿ vishwakarma ਇੱਕ ਦੇਵਤਾ ਹੈ ਜਿਹਨੇ ਵਿਸ਼ਵ ਨੂੰ ਤਿਆਰ ਕੀਤਾ ਹੈ। ਇਹ ਅਸਲ ਵਿੱਚ ਵਿਪਰ ਦੀ ਸੋਚ ਵਿੱਚੋਂ ਪੈਦਾ ਹੋਇਆ ਦੇਵਤਾ ਸੀ। ਵਿਪਰ ਨੇ ਆਪਣੀ ਸੋਚ ਵਿੱਚੋਂ ਪੈਦਾ ਕਰ ਦਿੱਤਾ। ਜਿਸ ਸਤਿਗੁਰ ਦੀ ਬਾਣੀ ਪੜ੍ਹ ਰਹੇ, ਮੈਂ ਤੇ ਹੈਰਾਨ ਹੋ ਜਾਣਾ, ਸਤਿਗੁਰ ਦੇ ਸਾਹਮਣੇ vishwakarma ਦੀ ਪੂਜਾ ਕਰਨੀ, ਇਸ ਤਰ੍ਹਾਂ ਕਹਿਣਾ, ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਰੱਬ ਨੂੰ ਮੰਨ, ਇੱਕ ਨੂੰ ਮੰਨ, ਤੇ ਉਹਦੇ ਸਾਹਮਣੇ ਖਲੋ ਕੇ ਕਹਿਣਾ ਨਹੀਂ ਮਹਾਰਾਜ ਤੁਸੀਂ ਨਹੀਂ ਕਹਿ ਰਹੇ, ਆ ਇੱਕ ਹੋਰ ਹੈ ਜਿਹਨੇ ਸਾਰੇ ਸੰਸਾਰ ਨੂੰ ਤਿਆਰ ਕੀਤਾ ਹੈ। ਤੇ ਕਈਆਂ ਨੂੰ ਪੁੱਛਣਾ ਵੀ ਅੱਜ ਜਨਮ ਦਿਨ ਹੈ ਕਿ ਉਹਨਾਂ ਦਾ ਕਿਹੜੀ ਚੀਜ਼ ਦਿਨ ਤੁਸੀਂ ਮਨਾ ਰਹੇ ਹੋ, ਬਹੁਤਿਆਂ ਨੂੰ ਪਤਾ ਨਹੀਂ। ਹਿਸਟਰੀ ਪੜ੍ਹ ਕੇ ਵੇਖੋ, ਮੰਨਿਆ ਗਿਆ ਹੈ, ਮੈਂ ਮਨੌਤ ਦੱਸ ਰਿਹਾ, ਮਨੌਤ ਕਿ vishwakarma ਇੱਕ ਐਸਾ ਦੇਵਤਾ ਹੋਇਆ ਜਿਹਨੇ ਵਿਸ਼ਵ ਨੂੰ ਤਿਆਰ ਕੀਤਾ ਹੈ। ਵਿਸ਼ਵ ਦਾ ਮਤਲਬ ਸਾਰੀ ਦੁਨੀਆ। ਅਮਰੀਕਾ ਨਹੀਂ ਮੰਨਦੀ, ਫਰਾਂਸ ਦੇ ਲੋਕ ਨਹੀਂ ਮੰਨਦੇ, ਇਟਲੀ ਦੇ ਲੋਕ ਨਹੀਂ ਮੰਨਦੇ। ਅੱਜ ਜਿੰਨੇ ਔਜ਼ਾਰ ਅੱਜ ਬਾਹਰਲੀਆਂ ਕੰਟਰੀਆਂ ਚੋਂ ਸਾਡੇ ਕੋਲ ਆ ਰਹੇ ਨੇ, ਉਹਨਾਂ ਵਿਚਾਰਿਆਂ ਨੂੰ vishwakarma ਦਾ ਪਤਾ ਵੀ ਨਹੀਂ, ਉਹਨਾਂ ਨੂੰ ਪਤਾ ਵੀ ਨਹੀਂ। ਫਿਰ ਤੇ ਸਾਰੀ ਦੁਨੀਆ ਦੇ ਲੋਕ ਮੰਨਣ। ਬਹੁਤ ਰਾਜਗਿਰੀ ਦਾ ਕੰਮ ਕਰਨ ਵਾਲੇ ਸਾਧਨ ਔਜ਼ਾਰ ਬਾਹਰਲੀਆਂ ਕੰਟਰੀਆਂ ਚ ਆਉਂਦੇ ਹਨ। ਜਿਸ ਦੇਸ਼ ਨੇ ਸਭ ਤੋਂ ਵੱਧ ਇਹਨਾਂ ਭਗਵਾਨਾਂ ਦੀ ਪੂਜਾ ਕੀਤੀ ਹੈ, ਉਹ ਸ਼ਾਇਦ ਇੱਕ ਅੱਧੀ ਚੀਜ਼ ਭਾਵੇਂ ਆਪਣੀ ਤਿਆਰ ਕਰ ਸਕਣ, ਨਹੀਂ ਤਾਂ ਮੋਬਾਈਲ, ਇੰਟਰਨੈਟ, ਜਹਾਜ਼, ਟਰੈਕਟਰਾਂ ਦੀਆਂ ਇੱਥੋਂ ਤੱਕ ਸਾਰੀਆਂ ਕਾਢਾਂ ਉਹਨਾਂ ਲੋਕਾਂ ਦੀਆਂ ਨੇ ਜਿਨ੍ਹਾਂ ਲੋਕਾਂ ਨੇ ਸ਼ਾਇਦ vishwakarma ਦਾ ਕਦੀ ਨਾਮ ਹੀ ਨਹੀਂ ਸੁਣਿਆ, ਪਤਾ ਵੀ ਨਹੀਂ ਉਹਨਾਂ ਵਿਚਾਰਿਆਂ ਨੂੰ ਵੀ ਕੋਈ ਐਸਾ ਦੇਵਤਾ ਵੀ ਹੈਗਾ ਜਿਹਨੇ ਸਾਰੀ ਦੁਨੀਆ ਨੂੰ ਤਿਆਰ ਕੀਤਾ ਹੈ। ਹੁਣ ਇੱਕ ਮੰਨਿਆ ਗਿਆ ਵੀ vishwakarma ਇੱਕ ਦੇਵਤਾ ਹੈ, ਉਹਨੇ ਸਾਰੀ ਦੁਨੀਆ ਨੂੰ ਤਿਆਰ ਕੀਤਾ ਹੈ। ਹੁਣ ਮੇਰੇ ਭਰਾਵੋ ਸੁਣਨਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੀ ਕਹਿ ਰਹੀ ਹੈ। ਬਾਣੀ ਦਾ ਵਾਕ ਹੈ ਕਿ ਉਹ ਪ੍ਰਮਾਤਮਾ ਅਜੂਨੀ ਹੈ, ਸੋ ਮੁਖ ਜਲੈ ਜਿਤ ਕਹਿ ਠਾਕੁਰ ਜੂਨੀ। ਪਰ ਅੱਜ ਦੇ ਦਿਨਾਂ 'ਚ ਇਸੇ vishwakarma ਦੀ ਪੂਜਾ ਗੁਰਦੁਆਰਿਆਂ 'ਚ ਹੋਣੀ ਹੈ। ਬਹੁਤਿਆਂ ਮੇਰਿਆਂ ਵੀਰਾਂ ਨੇ ਘਰਾਂ ਦੇ ਵਿੱਚ ਸਮਾਗਮ ਕਰਾ ਕੇ ਪਾਠ ਕਰਾਉਣਾ ਤੇ ਸਾਡੇ ਰਾਗੀਆਂ ਪ੍ਰਚਾਰਕਾਂ ਨੇ ਜਾ ਕੇ ਉੱਥੇ ਬੋਲਣਾ ਹੈ, ਅੱਜ ਭਗਵਾਨ vishwakarma ਦਾ ਦਿਨ ਮਨਾ ਰਹੇ ਹਾਂ। ਕੀ ਭਗਵਾਨ ਦੁਨੀਆ ਤੇ ਜਨਮ ਲੈ ਕੇ ਆਉਂਦਾ ਹੈ? ਬਾਣੀ ਕਹਿੰਦੀ ਸੋ ਮੁਖ ਜਲੈ, ਉਹ ਮੂੰਹ ਸੜ ਜਾਏ, ਉਸ ਪ੍ਰਚਾਰਕ ਦੇ ਮੂੰਹ ਨੂੰ ਅੱਗ ਲੱਗ ਜਾਏ ਜਿਹੜਾ ਇਹ ਗੱਲ ਕਵੇ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਕਿ vishwakarma ਭਗਵਾਨ ਦੁਨੀਆ ਤੇ ਸਰੀਰ ਧਾਰ ਕੇ ਆਇਆ ਸੀ। ਇਹ ਤੇ ਗੱਲ ਉਲਟ ਹੋ ਗਈ ਨਾ, ਜੋ ਗੁਰੂ ਕਹਿ ਰਿਹਾ ਉਸ ਤੋਂ ਉਲਟ ਗੱਲ ਕਰ ਦਿੱਤੀ। ਫਿਰ vishwakarma ਦੇ ਨਾਲ ਜੋ ਗੱਲਾਂ ਜੋੜੀਆਂ, ਕਹਿੰਦੇ ਜਗਨਨਾਥਪੁਰੀ ਦਾ ਮੰਦਿਰ ਵੀ ਉਹਨੇ ਬਣਾਇਆ, ਜਿੰਨੇ ਵੀ ਉਹ ਦੇਵਤਿਆਂ ਦੇ ਰਥ ਨੇ, ਔਜ਼ਾਰ ਨੇ, ਸਾਰੇ ਉਹਨੇ ਤਿਆਰ ਕੀਤੇ। ਮੈਂ ਦੋ ਤਿੰਨ ਹਿਸਟਰੀਆਂ ਦੱਸਣ ਲੱਗਾ ਤੁਹਾਨੂੰ, ਨਾਲ ਨਾਲ ਸਵੈ ਪੜਚੋਲ ਕਰਨਾ, ਗ੍ਰੰਥਾਂ ਦੇ ਹਵਾਲੇ ਦੇਈ ਜਾਵਾਂਗਾ, ਨਾਲ ਨਾਲ ਘਰਾਂ 'ਚ ਬੈਠ ਕੇ ਪੜਚੋਲ ਕਰੀ ਜਾਣਾ। ਇੱਕ ਹਿੰਦੂ ਮਿਥਿਹਾਸ ਕੋਸ਼ ਹੈ, ਕਾਫੀ ਵੱਡਾ ਗ੍ਰੰਥ ਹੈ, ਉਹਦੇ ਵਿੱਚ ਇਹਦੇ ਬਾਰੇ ਡਿਟੇਲ ਨਾਲ ਲਿਖਿਆ ਹੈ। ਭਾਈ ਕਾਹਨ ਸਿੰਘ ਨਾਭਾ ਜੀ, ਮਹਾਂਭਾਰਤ ਰਮਾਇਣ, ਇਹਨਾਂ ਚੌਂ ਗ੍ਰੰਥਾਂ ਵਿੱਚੋਂ ਹਵਾਲੇ ਦੇ ਕੇ ਮੈਂ ਤੁਹਾਡੇ ਨਾਲ ਨਿੱਕੀ ਜਿਹੀ ਗੱਲ ਸਾਂਝੀ ਕਰਨ ਲੱਗਾ। ਮੰਨਿਆ ਗਿਆ ਕਿ ਜੋ vishwakarma ਹੈ, ਇਹਨੇ ਸਾਰੀ ਦੁਨੀਆ ਦੇ ਔਜ਼ਾਰ ਹਥਿਆਰ ਤਿਆਰ ਕੀਤੇ ਹਨ। ਤਾਂ ਹੀ ਸਾਡੇ ਮੇਰੇ ਵੀਰ ਅੱਜ ਦੇ ਦਿਨ ਹਥਿਆਰਾਂ ਦੀ ਵਰਤੋਂ ਨਹੀਂ ਕਰਦੇ। ਕਹਿੰਦੇ ਹਥਿਆਰਾਂ ਦੀ ਪੂਜਾ ਕਰਨੀ ਹੈ, ਫੈਕਟਰੀਆਂ ਬੰਦ, ਕਾਰਖਾਨੇ ਬੰਦ, ਸਾਰਿਆਂ ਨੇ ਹਥਿਆਰਾਂ ਦੀ ਜਿਹੜੀ ਹੈ ਅਗਰਬੱਤੀ ਕਰਨੀ ਹੈ, ਧੂਫ ਧਖਾਉਣੇ ਨੇ, ਕਿਉਂਕਿ ਔਜ਼ਾਰ ਬਣਾਉਣ ਵਾਲੇ ਦੇਵਤੇ ਦਾ ਅੱਜ ਭਗਵਾਨ ਦਾ ਜਨਮ ਦਿਨ ਹੈ। ਚਲੋ ਮੰਨਿਆ ਗਿਆ। ਕਹਿੰਦੇ ਜਿਹੜਾ vishwakarma ਹੈ ਉਹਦੇ ਉਹਦੀ ਇੱਕ ਬੇਟੀ ਹੈ ਜਿਸ ਦਾ ਨਾਂ ਸੰਜਨਾ ਹੈ। ਸੰਜਨਾ ਦਾ ਵਿਆਹ ਸੂਰਜ ਨਾਲ ਹੋਇਆ। ਪੜ੍ਹੇ ਲਿਖੇ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੀਆਂ ਉਹ ਭੈਣਾਂ ਵੀਰ ਜਿਨ੍ਹਾਂ ਨੇ ਆਪ ਗੁਰਬਾਣੀ ਦੀ ਸਟੱਡੀ ਕੀਤੀ ਜਾਂ ਸਾਇੰਸ ਵਿਗਿਆਨ ਪੜ੍ਹਿਆ, ਸੂਰਜ ਨਾਲ vishwakarma ਦੀ ਧੀ ਦਾ ਵਿਆਹ ਹੁੰਦਾ ਹੈ। ਤੇ ਸੂਰਜ ਬਹੁਤ ਵੱਡਾ ਹੈ, ਧਰਤੀ ਤੋਂ ਕਈ ਗੁਣਾ ਵੱਡਾ ਹੈ। ਕਹਿੰਦੇ ਵੀ ਜਿਹੜਾ vishwakarma, ਉਹਨੇ ਕਿਹਾ ਧੀ ਇਹ ਸੂਰਜ ਬਹੁਤ ਵੱਡਾ, ਇਹਨੂੰ ਮੈਂ ਥੋੜ੍ਹਾ ਜਿਹਾ ਛੋਟਾ ਕਰ ਦਿੰਦਾ। ਕਹਿੰਦੇ ਸੂਰਜ ਨੂੰ vishwakarma ਨੇ ਚੁੱਕਿਆ, ਇੱਕ ਖਰਾਦ ਤੇ ਰੱਖਿਆ, ਉਹਦਾ ਅੱਠਵਾਂ ਹਿੱਸਾ ਲਾਹ ਦਿੱਤਾ, ਸੱਤ ਹਿੱਸੇ ਰਹਿ ਗਏ। ਹੁਣ ਪੜ੍ਹੇ ਲਿਖੇ ਸਮੇਂ ਅੰਦਰ, ਇਸ ਵਿਗਿਆਨ ਦੇ ਯੁੱਗ ਅੰਦਰ ਇਹ ਧਰਤੀ ਸੂਰਜ ਤੋਂ ਕਈ ਗੁਣਾ ਛੋਟੀ ਹੈ, ਉਹ ਖਰਾਦ ਕਿੱਡਾ ਹੋਏਗਾ? ਇਹ ਸਵਾਲ ਨੇ, ਨਾਲ ਨਾਲ ਸੋਚੀ ਜਾਣਾ। ਉਹ ਖਰਾਦ ਕਿੱਡਾ ਵੱਡਾ ਹੋਏਗਾ? ਫਿਰ ਉਹ ਕਿਹੜਿਆਂ ਹੱਥਾਂ ਨਾਲ ਚੁੱਕਿਆ ਸੂਰਜ? ਫਿਰ ਜਦੋਂ ਉਹਦਾ ਅੱਠਵਾਂ ਹਿੱਸਾ ਲਾਹਿਆ, ਉਹਦਾ ਬੂਰਾ, ਜਦੋਂ ਖਰਾਦ ਤੇ ਕੋਈ ਚੀਜ਼ ਗ੍ਰਾਈਂਡਰ ਕੀਤੀ ਜਾਂਦੀ, ਉਹ ਬੂਰਾ ਡਿੱਗੀ ਜਾਂਦਾ। ਉਸ ਅੱਠਵੇਂ ਹਿੱਸੇ ਦਾ ਜਿਹੜਾ ਬੂਰਾ ਸੀ ਉਹ ਧਰਤੀ ਤੇ ਡਿੱਗਾ ਹੋਏਗਾ। ਦੁਬਈ ਦੇ ਵਿੱਚ ਮੈਂ ਆਪ ਵੇਖ ਕੇ ਆਇਆ, ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਜਦੋਂ ਗਰਮੀ ਹੁੰਦੀ ਹੈ, ਬਾਹਰ ਟੈਂਕੀਆਂ ਦੇ ਪਾਣੀ ਨਾਲ ਮੇਰੇ ਵੀਰ ਨਹਾ ਨਹੀਂ ਸਕਦੇ, ਉਹ ਪਾਣੀ ਪਹਿਲਾਂ ਏਸੀ ਰੂਮ 'ਚ ਰੱਖਣਾ ਪੈਂਦਾ, ਇੰਨਾ ਪਾਣੀ ਗਰਮ ਹੋ ਜਾਂਦਾ, ਉੱਬਲਣ ਲੱਗ ਪੈਂਦਾ। ਸੂਰਜ ਤੋਂ ਇੰਨੀ ਦੂਰ ਪਾਣੀ ਉੱਬਲਦਾ ਤੇ ਸੂਰਜ ਕਿੰਨਾ ਗਰਮ ਹੋਏਗਾ ਅੰਦਾਜ਼ਾ ਤੁਸੀਂ ਆਪ ਲਾ ਲਓ। ਫਿਰ ਉਹਨੂੰ ਚੁੱਕਿਆ, ਉਹ ਖਰਾਦ ਕਿਉਂ ਨਾ ਪਿਘਲਿਆ ਹੋਏਗਾ। ਫਿਰ ਖਰਾਦ ਤੋਂ ਅੱਠਵਾਂ ਹਿੱਸਾ ਲਾਹ ਦਿੱਤਾ, ਫਿਰ ਸੂਰਜ ਤੇ ਸੰਜਨਾ ਦਾ ਵਿਆਹ ਕੀਤਾ ਗਿਆ। ਇਹਨਾਂ ਦੇ ਸੁਮੇਲ ਤੋਂ ਦੋ ਬੱਚਿਆਂ ਨੇ ਜਨਮ ਲਿਆ, ਇੱਕ ਧੀ ਨੇ, ਇੱਕ ਪੁੱਤ ਨੇ, ਇੱਕ ਜਮਨਾ ਨੇ ਤੇ ਜਮਰਾਜ ਨੇ। ਜਮਰਾਜ ਤੇ ਜਮਨਾ vishwakarma ਦਾ ਦੋਹਤਾ ਤੇ ਦੋਹਤੀ ਹੈ। ਇੱਥੋਂ ਦੇ ਭਾਰਤ ਦੇ ਵਿਪਰ ਨੇ, ਕੋਈ ਜੋਤਸ਼ੀ ਪਾਂਧਾ ਵੀ ਸੁਣਦਾ ਹੋਵੇ ਤੇ ਆਪਣੇ ਗ੍ਰੰਥ ਪੜਚੋਲ ਲਵੇ, ਅਸੀਂ ਕੋਲੋਂ ਨਹੀਂ ਕਹਿ ਰਹੇ, ਗ੍ਰੰਥਾਂ ਦੇ ਹਵਾਲੇ ਸਹਿਤ ਗੱਲ ਕਰ ਰਹੇ ਹਾਂ ਕਿ ਜਮਨਾ ਵਿੱਚ ਜਿਹੜਾ ਨਹਾਏਗਾ, ਜਿਹੜਾ vishwakarma ਦੀ ਧੀ ਵਿੱਚ ਇਸ਼ਨਾਨ ਕਰੇਗਾ ਤੇ ਉਹਨੂੰ ਜਮਰਾਜ ਕੁਝ ਨਹੀਂ ਕਹੇਗਾ, ਕਿਉਂਕਿ ਜਮਰਾਜ vishwakarma ਦਾ ਦੋਹਤਾ ਹੈ। ਭਾਵ ਜਮਨਾ 'ਚ ਨਹਾਉਣ ਵਾਲੇ ਨੂੰ ਜਮਰਾਜ ਕੁਝ ਨਹੀਂ ਕਹੇਗਾ। ਹੁਣ ਮੈਂ ਹੁਣ ਇੱਕ ਸਵਾਲ ਕਰਨ ਲੱਗਾ, ਸਵੈ ਪੜਚੋਲ ਕਰਿਓ। vishwakarma ਦਾ ਦਿਨ ਮਨਾਉਣ ਵਾਲਾ ਕੰਮ ਨਹੀਂ ਕਰੇਗਾ, ਔਜ਼ਾਰਾਂ ਦੀ ਪੂਜਾ ਕਰੇਗਾ। ਕੀ ਅੱਜ ਦੇ ਦਿਨ ਕਿਸੇ ਦੀ ਡੈਥ ਨਹੀਂ ਹੋਏਗੀ? ਕਿਉਂਕਿ ਜਮਰਾਜ ਨੂੰ ਵੀ ਛੁੱਟੀ ਕਰਨੀ ਚਾਹੀਦੀ ਅੱਜ ਦੇ ਦਿਨ, ਵੀ ਅੱਜ ਮੈਂ ਕਿਸੇ ਨੂੰ ਦੁਨੀਆ ਤੋਂ ਲੈ ਕੇ ਨਹੀਂ ਆਉਣਾ, ਕਿਉਂਕਿ ਅੱਜ ਮੇਰੇ ਨਾਨਾ ਜੀ ਦਾ ਦਿਨ ਮਨਾਇਆ ਜਾ ਰਿਹਾ ਹੈ, ਮੈਂ ਵੀ ਛੁੱਟੀ ਕਰ ਦੇਣੀ ਹੈ। ਅੱਜ ਜਮਨਾ ਵੀ ਛੁੱਟੀ ਕਰਦੇ, ਕੋਈ ਮੇਰੇ 'ਚ ਇਸ਼ਨਾਨ ਨਾ ਕਰੇ, ਕਿਉਂਕਿ ਮੈਂ vishwakarma ਦੀ ਦੋਹਤੀ ਹਾਂ, ਇਸ ਕਰਕੇ ਮੇਰੀ ਵੀ ਛੁੱਟੀ ਤੇ ਜਮਰਾਜ ਦੀ ਵੀ ਛੁੱਟੀ। ਅਸੀਂ ਭੈਣ ਭਰਾਵਾਂ ਨੇ ਪ੍ਰਣ ਕਰ ਲਿਆ ਹੈ ਕਿ ਆਪਾਂ ਅੱਜ ਤੋਂ ਬਾਅਦ ਇੱਕ ਦਿਨ ਪੂਰੀ ਛੁੱਟੀ ਕਰ ਨਾ ਜਮਰਾਜ ਨੇ। ਤੁਸੀਂ ਨੋਟ ਕਰਿਓ ਪਿੰਡਾਂ ਸ਼ਹਿਰਾਂ ਵਾਲੇ ਮੇਰੇ ਭਰਾਓ ਵੀਰੋ, ਕਿ ਪੂਰੀ ਦੁਨੀਆ ਦੇ ਅੰਦਰ ਭਾਰਤ ਵਿੱਚ ਅੱਜ ਦੇ ਦਿਨ ਕਿਸੇ ਦੀ ਡੈਥ ਨਹੀਂ ਹੋਏਗੀ। ਤੇ ਫਿਰ ਜਮਰਾਜ ਨੇ ਤੇ ਛੁੱਟੀ ਕੀਤੀ ਨਹੀਂ। ਜੋ ਮੰਨਿਆ ਜਾਂਦਾ ਜਮਰਾਜ ਹੈ ਵੀ ਜਮਰਾਜ ਲੈਣ ਵਾਸਤੇ ਆਉਂਦਾ ਹੈ ਤੇ ਤਾਂ ਜਾ ਕੇ ਉੱਥੇ ਹਿਸਾਬ ਕਿਤਾਬ ਹੁੰਦੇ ਹਨ।
ਅੱਜ ਦੇ ਦਿਨ 'ਚ ਪੂਜਾ ਔਜ਼ਾਰਾਂ ਦੀ ਕੀਤੀ ਜਾਏਗੀ। ਫਿਰ ਮੇਰੀ ਬੇਨਤੀ ਹੈ, ਮੰਨ ਲਓ ਔਜ਼ਾਰਾਂ ਦੀ ਸਭ ਤੋਂ ਵੱਡੀ ਪੂਜਾ ਇੱਕ ਸ਼ਸਤਰਾਂ ਦੀ ਵਰਤੋਂ ਕਰਨੀ। ਇਸ ਦੇਸ਼ ਵਿੱਚ ਸਭ ਤੋਂ ਵੱਧ ਔਜ਼ਾਰਾਂ ਦੀ ਪੂਜਾ ਕੀਤੀ ਗਈ, ਪਰ ਸਤਿਗੁਰ ਨੇ ਔਜ਼ਾਰਾਂ ਦੀ ਪੂਜਾ ਕਰਨ ਦੀ ਗਵਾਹੀ ਨਹੀਂ ਦਿੱਤੀ, ਸਗੋਂ ਕਿਹਾ ਇਹਨਾਂ ਔਜ਼ਾਰਾਂ ਦੀ ਵਰਤੋਂ ਕਰੋ। ਸਾਨੂੰ ਬਾਣੀ 'ਚ ਹਵਾਲੇ ਮਿਲਦੇ ਨੇ ਕਿ ਪੂਜਾ ਕੇਵਲ ਤੇ ਕੇਵਲ ਅਕਾਲ ਪੁਰਖ ਪ੍ਰਮਾਤਮਾ ਦੀ ਕਰਨੀ ਹੈ। ਪੂਜਾ ਕੀਚੇ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਹੁਣ ਭਗਤ ਰਵਿਦਾਸ ਅੱਜ ਦੇ ਦਿਨ ਕਈ ਮੇਰੇ ਮੋਚੀ ਵੀਰ ਜਿਹੜੇ ਚਮੜੇ ਦਾ ਕੰਮ ਕਰਨ ਵਾਲੇ ਨੇ, ਉਹ ਵੀ ਆਪਣੇ ਹਥਿਆਰ ਰੱਖ ਕੇ ਅਗਰਬੱਤੀ ਧੂਫ ਕਰਨਗੇ। ਭਰਾਵੋ ਸੋਚਣਾ ਜ਼ਰੂਰ, ਭਗਤ ਰਵਿਦਾਸ ਦੇ ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਨੇ। ਅੱਜ ਦੇ ਦਿਨ ਕੋਈ ਆਣ ਕੇ ਕਹਿੰਦਾ ਹੋਵੇਗਾ, ਭਗਤ ਜੀ ਸਾਡੀ ਮੱਝ ਪੂਰੀ ਹੋ ਗਈ, ਸਾਡੀ ਕੱਟੀ ਮਰ ਗਈ, ਜਾਂ ਜੁੱਤੀ ਜੋੜਾ ਗੰਢ ਦਿਓ, ਤੇ ਭਗਤ ਰਵਿਦਾਸ ਜੀ ਜੇ ਤੇ ਛੁੱਟੀ ਕਰਕੇ ਬੈਠੇ ਹੁੰਦੇ ਤੇ ਸਤਿਗੁਰੂ ਜੀ ਕਦੀ ਵੀ ਉਹਨਾਂ ਦੀ ਬਾਣੀ ਵਿੱਚ ਦਰਜ ਨਾ ਕਰਦੇ। ਉਹ ਤੇ ਆਪ ਸਮਝਾਉਂਦੇ ਹੋਣਗੇ, ਭਲਿਆ ਕਿਰਤ ਕਰ। ਉਹਨਾਂ ਨੇ ਸਮਝਾਉਣ ਦਾ ਤਰੀਕਾ ਦੱਸਿਆ, ਬਾਣੀ ਦੀਆਂ ਗਵਾਹੀਆਂ ਦਿੱਤੀਆਂ ਸਾਨੂੰ ਕਿੱਦਾਂ ਸੱਚੇ ਪ੍ਰਮਾਤਮਾ ਦੀ ਪੂਜਾ ਕਰਨੀ ਹੈ। ਬਾਬਾ ਕਬੀਰ ਜੀ ਦੇ ਸ਼ਬਦ ਪੜ੍ਹ ਲਓ, ਉਹ ਵੀ ਜਾਤ ਦੇ ਜਲਾਹੇ ਸਨ ਬ੍ਰਾਹਮਣ ਦੇ ਮੁਤਾਬਕ, ਪਰ ਆਪਣਾ ਸਾਰਾ ਕੰਮ ਕਾਰ ਕਰਦੇ ਹੋਣਗੇ। ਭਗਤ ਨਾਮਦੇਵ ਜੀ ਜਿਹੜੇ ਹਨ, ਅੱਜ ਦੇ ਦਿਨ ਕਈ ਦਰਜੀ ਵੀਰਾਂ ਨੇ ਕੈਂਚੀ ਰੱਖ ਕੇ ਉਹਦੇ ਅੱਗੇ ਧੂਫ ਦਿਖਾਉਣਾ, ਜਿਹੜੀ ਕੈਂਚੀ ਕੱਪੜਾ ਕੱਟਦੀ ਹੈ ਨਾ, ਉਹਦੇ ਅੱਗੇ ਅਗਰਬੱਤੀ ਦਿਖਾਉਣੀ ਹੈ। ਮੇਰੇ ਵੀਰ ਕੱਪੜਾ ਸਿਉਣ ਵਾਲੇ, ਭਗਤ ਨਾਮਦੇਵ ਦਾ ਸ਼ਬਦ ਪੜ੍ਹ ਲੈ। ਉਹਨਾਂ ਕਿਹਾ, ਮਨ ਮੇਰੋ ਗੱਜ, ਜਿਹਬਾ ਮੇਰੀ ਕਾਤੀ, ਮੱਪ ਮੱਪ ਕਾਟੋ ਜਮ ਕੀ ਫਾਸੀ। ਉਹਨਾਂ ਬਾਰ-ਬਾਰ ਕਿਹਾ ਹੈ ਕਿ ਮੇਰਾ ਮਨ ਗੱਜ ਬਣ ਜਾਏ, ਆਪਣੀ ਰਸਨਾ ਨੂੰ ਮੈਂ ਕੈਂਚੀ ਬਣਾ ਲਵਾਂ, ਮਨ ਗੱਜ ਦੇ ਨਾਲ ਮਿਣ ਮਿਣ ਕੇ ਜ਼ੁਬਾਨ ਰੂਪੀ ਕੈਂਚੀ ਨਾਲ ਕੱਟੀ ਜਾਵਾਂ, ਜਮ ਕੀ ਫਾਸੀ, ਮੈਂ ਜਮ ਦੀਆਂ ਫਾਹੀਆਂ ਕੱਟ ਦੇਵਾਂ। ਤੇ ਇਸੇ ਜਮਰਾਜ ਦੇ ਕੋਲ ਸੰਸਾਰ ਦੇ ਲੋਕ ਭੇਜਣ ਦਾ ਦਾਅਵਾ ਪਏ ਕਰਦੇ ਹਨ। ਫਿਰ ਮੇਰੀ ਬੇਨਤੀ ਹੈ, ਸਿੱਖ ਰਹਿਤ ਮਰਿਆਦਾ 'ਚ ਬਕਾਇਦਾ ਲਿਖਿਆ ਹੈ, ਕਿਸੇ ਵੀ ਅਨਮਤੀ ਤਿਉਹਾਰ ਜਾਂ ਕੋਈ ਅਨਮਤੀ ਦੇਵੀ ਦੇਵਤੇ ਦਾ ਦਿਨ ਗੁਰੂ ਦੀ ਹਜ਼ੂਰੀ ਵਿੱਚ ਨਹੀਂ ਮਨਾਇਆ ਜਾ ਸਕਦਾ। ਪਰ ਅੱਜ ਦੇ ਦਿਨ ਸ਼ਰੇਆਮ ਉੱਥੇ ਸਾਡੇ ਆਗੂ ਵੀ ਜਾਣਗੇ, ਪ੍ਰਬੰਧਕ ਵੀਰ ਵੀ ਜਾਣਗੇ, ਪ੍ਰਚਾਰਕ ਤੇ ਰਾਗੀ ਵੀ ਉੱਥੇ ਪਹੁੰਚਣਗੇ, ਸ਼ਮੂਲੀਅਤ ਕਰਨਗੇ। ਤੇ ਕਈ ਕਹਿਣਗੇ ਜੀ ਅਸੀਂ vishwakarma ਦੀ ਫੋਟੋ ਨਹੀਂ ਰੱਖਦੇ, ਪਰ ਕੰਮ ਸਾਰਾ ਉਹੀ ਕਰਨਾ ਹੈ। ਮਹਾਰਾਜ ਦਾ ਪਾਠ ਹੋਣਾ ਹੈ, ਕਈਆਂ ਨੇ ਆਸਾ ਕੀ ਵਾਰ ਦਾ ਕੀਰਤਨ ਕਰਾ ਲੈਣਾ ਹੈ, ਕਈਆਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਹੈ, ਕਈਆਂ ਨੇ ਆਪਣੇ ਘਰ ਵਿੱਚ ਪਰਸੋਂ ਤੋਂ ਅਖੰਡ ਪਾਠ ਰੱਖਿਆ ਹੋਵੇਗਾ, ਉਹਦਾ ਭੋਗ ਪਵੇਗਾ। ਮੁੱਕਦੀ ਗੱਲ ਕੀ ਹੈ, ਭਾਵਨਾ ਫਿਰ ਵੀ ਉਹੋ ਹੀ ਹੈ ਕਿ ਸਾਡਾ ਧਿਆਨ ਰੱਖਿਓ। ਫਿਰ ਗੱਲ ਦੁਹਰਾ ਦਿਆਂ, ਭਾਗਾਂ ਵਾਲੇ ਗੁਰਸਿੱਖੋ, ਬਾਹਰਲੀਆਂ ਕੰਟਰੀਆਂ ਵਾਲਿਆਂ ਦੇ ਔਜ਼ਾਰ ਵੱਧ ਆਪਾਂ ਵਰਤਦੇ ਹਾਂ, ਜਿਨ੍ਹਾਂ ਨੇ ਰੇਲਾਂ ਤਿਆਰ ਕੀਤੀਆਂ, ਜਹਾਜ਼ ਤਿਆਰ ਕੀਤੇ, ਇੰਟਰਨੈਟ, ਮੋਬਾਈਲ, ਕੰਪਿਊਟਰ, ਇਹ ਕੈਮਰਾ ਸਿਸਟਮ, ਜਿੰਨਾ ਵੀ ਮੀਡੀਆ ਸਾਡੇ ਕੋਲ ਅੱਜ ਮੌਜੂਦ ਹੈ, ਇਹ ਕਿੰਨਾ ਲੋਕਾਂ ਦੀ ਸੋਚ ਹੈ, ਕਿੰਨਾ ਦੀ ਸੋਚ ਵਿੱਚੋਂ ਪੈਦਾ ਹੋਇਆ ਹੈ। ਸ਼ਾਇਦ ਜਿਹੜੇ ਕਦੀ ਇਹੋ ਜਿਹੇ ਭਗਵਾਨਾਂ ਨੂੰ ਨਹੀਂ ਸੀ ਮੰਨਦੇ, ਅਠਾਰਾਂ ਸੌ ਉਣੰਜਾ ਵਿੱਚ ਅੰਗਰੇਜ਼ ਆਉਂਦਾ ਹੈ, ਤੇ ਲਗਾਤਾਰ ਉੱਨੀ ਸੌ ਸੰਤਾਲੀ ਤੱਕ ਰਹਿੰਦਾ ਹੈ। ਉਹ ਸਾਡੇ ਤੇ ਲਗਾਤਾਰ ਸੌ ਸਾਲ ਦੇ ਕਰੀਬ ਰਾਜ ਕਰ ਗਏ। ਉਹ ਆਪਣੇ ਔਜ਼ਾਰਾਂ ਨਾਲ ਰਾਜ ਕਰ ਗਏ, ਸ਼ਸਤਰਾਂ ਨਾਲ ਰਾਜ ਕਰ ਗਏ। ਉਹ ਕਿਸੇ ਦੇਵੀ ਦੇਵਤੇ ਨੂੰ ਨਹੀਂ ਸੀ ਮੰਨਦੇ। ਇਹ ਸੋਚਣਾ ਖੁੱਲ੍ਹ ਕੇ ਦਿਲ ਨਾਲ ਜਰਾ ਕਿ ਅੱਜ ਸਾਨੂੰ ਕਿਸ ਸੋਚ ਵਾਲੇ ਬੰਨੇ ਤੋਰਿਆ ਜਾ ਰਿਹਾ ਹੈ। ਬਾਣੀ ਸਾਨੂੰ ਸੱਚ ਦੇ ਨਾਲ ਪ੍ਰੇਰਣਾ ਦਿੰਦੀ ਹੈ, ਸੱਚ ਦੀ ਵਿਚਾਰ ਦਿੰਦੀ ਹੈ ਤਾਂ ਕਿ ਅਸੀਂ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਸਕੀਏ। ਮੰਨ ਲਓ ਕੋਈ ਟਾਇਰਾਂ ਨੂੰ ਪੈਂਚਰ ਲਾਉਣ ਵਾਲਾ ਮੇਰਾ ਵੀਰ ਅੱਜ ਦੇ ਦਿਨ ਔਜ਼ਾਰ ਅੱਗੇ ਰੱਖ ਕੇ, ਹਥਿਆਰ ਅੱਗੇ ਰੱਖ ਕੇ ਉਹਨਾਂ ਦੀ ਪੂਜਾ ਕਰੇ, ਤੇ ਕੋਈ ਵੀਰ ਉਹਦੇ ਕੋਲ ਆਵੇ ਵੀ ਸਾਡੀ ਗੱਡੀ ਨੂੰ ਪੈਂਚਰ ਲਾ ਦਿਓ, ਸਾਡਾ ਟਾਇਰ ਪੈਂਚਰ ਹੋ ਚੁੱਕਾ ਹੈ, ਅਸੀਂ ਮਰੀਜ਼ ਨੂੰ ਹਸਪੀਟਲ ਲੈ ਕੇ ਜਾਣਾ ਹੈ। ਉਹ ਕਹੇ ਨਹੀਂ, ਮੈਂ ਤੇ ਅੱਜ ਪੂਜਾ ਕੀਤੀ ਹੈ। ਹੁਣ ਦੋਵੇਂ ਬਾਰੇ ਸੋਚਣਾ ਕਿ ਜੇ ਉਹ ਟਾਈਮ ਸਿਰ ਪੈਂਚਰ ਲਾ ਦੇਵੇ ਤੇ ਮਰੀਜ਼ ਹਸਪੀਟਲ ਪਹੁੰਚ ਜਾਵੇ, ਟਾਈਮ ਸਿਰ ਇਲਾਜ ਹੋ ਸਕਦਾ ਹੈ। ਇਹ ਕੰਮ ਜ਼ਰੂਰੀ ਹੈ ਕਿ ਜਾਂ ਕੇਵਲ ਸ਼ਸਤਰਾਂ ਦੇ ਅੱਗੇ ਅਗਰਬੱਤੀ ਧੂਫ ਧਖਾਉਣਾ ਹੀ ਜ਼ਰੂਰੀ ਹੈ? ਜੇ ਡਾਕਟਰ ਵੀ ਅੱਜ ਦੇ ਦਿਨ ਛੁੱਟੀ ਕਰ ਲਵੇ ਕਿ ਜਿਹੜਾ ਜਿਹੜੇ ਜਿਹੜੇ ਮੈਂ ਹਥਿਆਰਾਂ ਦੇ ਨਾਲ ਆਪਰੇਸ਼ਨ ਕਰਨਾ, ਮੈਂ ਤੇ ਅੱਜ ਅਗਰਬੱਤੀ ਧੂਫ ਧਖਾਏ ਨੇ, ਮੇਰੇ ਕੋਲ ਮਰੀਜ਼ ਨਾ ਲੈ ਕੇ ਆਇਓ, ਤੇ ਅੰਦਾਜ਼ਾ ਲਗਾਓ ਜਿਹੜੇ ਸਵੇਰ ਤੋਂ ਧੂਫ ਧਖਾ ਰਹੇ ਉਹਨਾਂ ਆਪ ਹੀ ਕਹਿਣਾ ਨਹੀਂ ਜੀ, ਆਪਰੇਸ਼ਨ ਕਰਕੇ ਸਾਡੇ ਮਰੀਜ਼ ਨੂੰ ਬਚਾਓ, ਇਹ ਜ਼ਿਆਦਾ ਜ਼ਰੂਰੀ ਹੈ। ਸਾਨੂੰ ਇਹੋ ਜਿਹੇ ਮਨੋਕਲਪਿਤ ਦੇਵੀ ਦੇਵਤਿਆਂ ਤੋਂ ਮੁਕਤ ਕਰਨ ਲਈ ਸਤਿਗੁਰ ਨੂੰ ਦੋ ਸੌ ਉਨਤਾਲੀ ਸਾਲ ਦਾ ਸਮਾਂ ਲੱਗਾ। ਆਪਣੇ ਬੱਚੇ ਤਾਂ ਕੁਰਬਾਨ ਕਰ ਦਿੱਤੇ ਸਤਿਗੁਰ ਜੀ ਨੇ। ਦੁਨੀਆ ਦੇ ਅੰਦਰ ਜਿੰਨੀਆਂ ਵੀ ਜੰਗਾਂ ਹੁੰਦੀਆਂ, ਜਰ ਜੋਰੂ ਜ਼ਮੀਨ ਪਿੱਛੇ ਹੁੰਦੀਆਂ ਨੇ। ਸਤਿਗੁਰ ਦੀ ਜੰਗ ਦਾ ਕੋਈ ਹੋਰ ਕਾਰਨ ਨਹੀਂ ਸੀ, ਨਾ ਜਰ ਸੀ, ਨਾ ਜੋਰੂ ਸੀ, ਨਾ ਜ਼ਮੀਨ ਸੀ। ਨਾ ਜੰਗ ਇਸਤਰੀ ਕਰਕੇ ਹੋਈ, ਨਾ ਜ਼ਮੀਨ ਕਰਕੇ ਹੋਈ, ਨਾ ਨਿੱਜੀ ਮਲਕੀਅਤ ਕਰਕੇ ਹੋਈ। ਜੇ ਜਾਇਦਾਦ ਕਰਕੇ ਹੁੰਦੀ, ਆਨੰਦਪੁਰ ਦਾ ਕਿਲ੍ਹਾ ਕਦੀ ਛੱਡ ਕੇ ਨਾ ਸਤਿਗੁਰ ਜੀ ਆਉਂਦੇ। ਜੇ ਔਲਾਦ ਕਰਕੇ ਹੁੰਦੀ, ਆਪਣੇ ਬੱਚੇ ਕਦੀ ਨਾ ਸਤਿਗੁਰ ਜੀ ਵਾਰਦੇ। ਜੇ ਕੇਵਲ ਇਸਤਰੀ ਕਰਕੇ ਹੁੰਦੀ, ਸਤਿਗੁਰ ਜੀ ਆਪਣੀ ਸਤਿਕਾਰਯੋਗ ਮਾਤਾ ਸਾਡੇ ਤੋਂ ਕੁਰਬਾਨ ਨਾ ਕਰਦੇ। ਇੰਨਾ ਕੁਝ ਮਾਲਕ ਨੇ ਸਾਡੇ ਤੋਂ ਵਾਰ ਦਿੱਤਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਸਬੰਧ ਵਿੱਚ ਬੜੇ ਪਿਆਰੇ ਵਿਚਾਰ ਦਿੱਤੇ ਹਨ। ਕਹਿੰਦੇ ਇਸ ਦੇਸ਼ ਵਿੱਚ ਬੁੱਧ ਦਾ ਜਨਮ ਹੋਇਆ, ਗਿਆ ਵਿੱਚ ਅੱਜ ਵੀ ਬੁੱਧ ਦੇ ਉਹ ਮਠ ਮੌਜੂਦ ਨੇ। ਬੁੱਧ ਦਾ ਜਨਮ ਹੋਇਆ। ਬੁੱਧ ਦੀ ਜਿਹੜੀ ਵਿਚਾਰ ਸੀ ਕਿ ਮੈਂ ਕਿਸੇ ਮੂਰਤੀ ਵਿੱਚ, ਕਿਸੇ ਬੁੱਤ ਵਿੱਚ ਭਗਵਾਨ ਨਹੀਂ ਮੰਨਦਾ, ਉਹਦੀ ਇਹ ਸੋਚ ਸੀ। ਪਰ ਹੌਲੀ ਹੌਲੀ ਜਿਹੜਾ ਬੁੱਧ ਸਭ ਤੋਂ ਵੱਧ ਬੁੱਤ ਪੂਜਾ ਦੇ ਵਿਰੁੱਧ ਸੀ, ਸਭ ਤੋਂ ਵੱਧ ਬੁੱਤ ਅੱਜ ਉਸ ਬੁੱਧ ਦੇ ਬਣਾ ਕੇ ਦੁਨੀਆ ਵਿੱਚ ਪ੍ਰਗਟ ਕਰ ਦਿੱਤੇ। ਇਹ ਕੇਵਲ ਬੁੱਧ ਨਾਲ ਨਹੀਂ ਹੋਇਆ, ਸਾਡੇ ਨਾਲ ਵੀ ਹੋਇਆ ਹੈ। ਜਿਹੜੇ ਗੁਰੂ ਨਾਨਕ ਦਾ ਘਰ ਸਭ ਤੋਂ ਵੱਧ, ਜਿਹੜੇ ਭਗਤ ਰਵਿਦਾਸ ਜੀ ਸਭ ਤੋਂ ਵੱਧ ਮੂਰਤੀ ਪੂਜਾ ਦੇ ਵਿਰੁੱਧ ਜਹਾਦ ਛੇੜਦੇ ਸਨ, ਅੱਜ ਸਭ ਤੋਂ ਵੱਧ ਭਗਤਾਂ ਦੇ ਨਾਂ ਤੇ ਮੰਦਰ ਤਿਆਰ ਕਰ ਦਿੱਤੇ ਗਏ। ਸਭ ਤੋਂ ਵੱਧ ਗੁਰੂਆਂ ਦੀਆਂ ਮਨੋਕਲਪਿਤ ਤਸਵੀਰਾਂ ਬਣਾ ਕੇ ਪ੍ਰਗਟ ਕਰ ਦਿੱਤੀਆਂ ਗਈਆਂ। ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਬਿਆਨ ਦਿੱਤਾ ਇਸ ਸੰਬੰਧ ਵਿੱਚ। ਕਹਿੰਦੇ ਕਲਯੁਗ ਬੋਧ ਅਵਤਾਰ ਹੈ। ਕਹਿੰਦੇ ਮੰਨਿਆ ਗਿਆ ਵੀ ਬੋਧ ਬੁੱਧ ਇਸ ਦੁਨੀਆ ਤੇ ਆਇਆ, ਭਾਰਤ ਵਿੱਚ ਆਇਆ ਖਾਸ ਕਰਕੇ। ਕਲਯੁਗ ਬੋਧ ਅਵਤਾਰ ਹੈ। ਬੋਧ ਅਬੋਧ, ਬੋਧ ਦਾ ਅਰਥ ਹੈ ਗਿਆਨ ਤੇ ਅਬੋਧ ਦਾ ਅਰਥ ਹੈ ਅਗਿਆਨਤਾ। ਕਹਿੰਦੇ ਬੋਧ ਅਬੋਧ ਨਾ ਦ੍ਰਿਸ਼ਟੀ ਆਵੇ, ਪਰ ਲੱਗਦਾ ਕੋਈ ਨਹੀਂ ਵੀ ਕਿੱਥੇ ਗਿਆਨ ਹੈ ਤੇ ਕਿੱਥੇ ਅਗਿਆਨਤਾ ਹੈ, ਕਰਮਕਾਂਡ ਉਹੀ ਹੋਈ ਜਾਂਦੇ ਨੇ।
ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨ ਦ੍ਰਿਸ਼ਟੀ ਆਵੈ, ਕੋਇ ਨਾ ਕਿਸੇ ਵਰਜਈ, ਕੋਈ ਨਹੀਂ ਕਿਸੇ ਨੂੰ ਵਰਜਦਾ, ਸੋਈ ਕਰੈ ਜੋਈ ਮਨ ਭਾਵੈ। ਕੰਮ ਉਹ ਕਰਨਾ ਜਿਹੜਾ ਮੇਰੇ ਮਨ ਨੂੰ ਚੰਗਾ ਲੱਗੇ। ਕੱਲ ਤੋਂ ਲੈ ਕੇ ਮੇਰੇ ਖਿਆਲ 'ਚ ਕੋਈ ਥਾਂ ਹੋਏਗਾ ਜਿੱਥੇ ਇਹ ਨਾ ਬੇਨਤੀਆਂ ਕੀਤੀਆਂ ਗਈਆਂ ਹੋਣਗੀਆਂ, ਆਤਿਸ਼ਬਾਜ਼ੀ, ਦੀਵੇ, ਉਹ ਭਲਿਓ ਨਾ ਪੋਲਿਊਸ਼ਨ ਫੈਲਾਓ। ਆ ਸਵੇਰੇ ਵੇਖ ਰਿਹਾ ਸੀ ਮੇਰੇ ਸੇਵਾਦਾਰ ਵੀਰ ਕਿੱਦਾਂ ਰਗੜ ਰਗੜ ਕੇ ਕੰਧਾਂ ਸਾਫ਼ ਕਰਦੇ ਸਨ। ਉਹ ਕੰਧਾਂ ਨੂੰ ਖਰਾਬ ਕਿਹਨੇ ਕੀਤਾ? ਅਸੀਂ, ਸਾਡੀ ਸ਼ਰਧਾ ਨੇ ਜੀ, ਸਾਡੀ ਸ਼ਰਧਾ, ਸਾਨੂੰ ਦੀਵਾ ਜਗਾ ਲੈਣ ਦਿਓ। ਕਿੱਦਾਂ ਤੇਲ ਕੰਧਾਂ ਤੇ ਚੋਇਆ, ਕਿੱਦਾਂ ਮੇਰੇ ਵੀਰ ਮੇਰੇ ਭਰਾਵੋ ਸੋਚਣਾ ਜ਼ਰੂਰ ਕਿੰਨਾ ਕਿੰਨਾ ਮਹਿੰਗਾ ਪੇਂਟ ਕਲੀਆਂ ਆਪਣੇ ਘਰਾਂ ਵਿੱਚ ਕਰਦੇ ਹਾਂ ਤੇ ਚਾਰ ਮਿੰਟ ਦੀ ਰੋਸ਼ਨੀ ਸੋਚਦੇ ਹਾਂ ਗੁਰੂ ਖੁਸ਼ ਹੋਏਗਾ। ਨਾ, ਗੁਰੂ ਤਾਂ ਖੁਸ਼ ਹੁੰਦਾ ਹੈ ਜੇ ਇਨਸਾਨੀਅਤ ਦੀ ਸਮਝ ਲੱਗ ਜਾਏ। ਬਾਹਰ ਦੇ ਦੀਵਿਆਂ ਨਾਲ ਕਦੀ ਗੁਰੂ ਖੁਸ਼ ਨਹੀਂ ਹੁੰਦਾ, ਅੰਦਰ ਦੀ ਰੋਸ਼ਨੀ ਨਾਲ ਗੁਰੂ ਖੁਸ਼ ਹੁੰਦਾ, ਸਮਝ ਨਾਲ ਗੁਰੂ ਦੀ ਪ੍ਰਸੰਨਤਾ ਹਾਸਲ ਹੁੰਦੀ ਹੈ। ਬਹੁਤ ਐਸੇ ਹੋਣਗੇ ਜਿਹੜੇ ਗੁਰੂ ਘਰ ਆਏ ਹੋਣਗੇ, ਨਮਸਕਾਰ ਕਰਕੇ ਚਲੇ ਗਏ ਹੋਣਗੇ। ਬਹੁਤ ਐਸੇ ਹੋਣਗੇ ਜਿਹਨਾਂ ਕੀਰਤਨ ਸੁਣਿਆ ਹੋਏਗਾ ਅੱਧਾ ਘੰਟਾ ਬੈਠ ਕੇ, ਵਿਚਾਰਾਂ ਸੁਣੀਆਂ ਹੋਣਗੀਆਂ, ਪਾਠ ਸੁਣਿਆ ਹੋਏਗਾ। ਪਰ ਬਹੁਤ ਐਸੇ ਹੋਣਗੇ ਜਿਨ੍ਹਾਂ ਨੇ ਦੀਵੇ ਜਗਾਉਣ ਤੋਂ ਬਿਨਾਂ ਨਹੀਂ ਆਏ ਹੋਣਗੇ, ਉਹਨਾਂ ਦੀਵੇ ਜਗਾਏ ਹੋਣਗੇ, ਤੇਲ ਪਾਇਆ ਹੋਏਗਾ, ਮੋਮਬੱਤੀਆਂ ਕੰਧਾਂ ਤੇ ਰੱਖੀਆਂ ਹੋਣਗੀਆਂ। ਉਹ ਹੁਣ ਸਮਾਂ, ਉਹ ਕੰਧਾਂ ਆਪ ਹੀ ਆਪਾਂ ਨੂੰ ਬੁਰੀਆਂ ਲੱਗਣੀਆਂ, ਉਹ ਆਪ ਹੀ ਦੀਵਾਰਾਂ ਸਾਨੂੰ ਭੈੜੀਆਂ ਲੱਗਣੀਆਂ। ਫਿਰ ਉਹਨਾਂ ਹੀ ਸ਼ਰਧਾਲੂਆਂ ਕਹਿਣਾ ਜੀ ਇੱਥੇ ਕਲੀ ਕਰ ਦਿਓ, ਪੇਂਟ ਕਰ ਦਿਓ, ਤੇ ਸਵਾਲ ਜ਼ਰੂਰ ਕਰਿਓ ਵੀ ਖਰਾਬ ਕਿਹਨੇ ਕੀਤਾ। ਸਾਡੀ ਅੰਨ੍ਹੀ ਸ਼ਰਧਾ ਨੇ ਇੰਨਾ ਸੋਹਣਾ ਜਿਹੜਾ ਰੰਗ ਰੋਗਨ ਸੀ, ਪੇਂਟ ਸੀ, ਉਹਨੂੰ ਸਾਡੀ ਅਖੌਤੀ ਸ਼ਰਧਾ ਨੇ ਜਿਹੜਾ ਸੀ ਉਹ ਖਤਮ ਕਰਕੇ ਰੱਖ ਦਿੱਤਾ। ਹੁਣ ਭਾਈ ਗੁਰਦਾਸ ਜੀ ਕਹਿਣ ਲੱਗੇ, ਕੋਏ ਨਾ ਕਿਸੇ ਵਰਜਈ, ਕੋਈ ਨਹੀਂ ਕਿਸੇ ਨੂੰ ਵਰਜਦਾ, ਸੋਈ ਕਰੈ ਜੋਈ ਮਨ ਭਾਵੇ। ਕਿਉਂਕਿ ਤੁਸੀਂ ਬੱਚੇ ਨੂੰ ਟੋਕੋ ਗਲਤ ਕੰਮ ਤੋਂ, ਬੱਚਾ ਵੀ ਨਾਰਾਜ਼ ਹੁੰਦਾ ਹੈ। ਇਸ ਕਰਕੇ ਕੋਈ ਕਿਸੇ ਦੀ ਨਾਰਾਜ਼ਗੀ ਛੇੜਨੀ ਨਹੀਂ ਚਾਹੁੰਦਾ, ਕੋਈ ਨਹੀਂ ਚਾਹੁੰਦਾ ਕਿ ਮੈਂ ਇਹਨੂੰ ਕਵਾਂ ਤੇ ਮੇਰੇ ਨਾਲ ਨਾਰਾਜ਼ ਹੋ ਜਾਏ। ਇਸ ਕਰਕੇ ਬੰਦਾ ਕਹਿੰਦਾ ਕੀ ਲੋੜ ਹੈ ਮੈਨੂੰ ਕਹਿਣ ਦੀ। ਕੋਏ ਨਾ ਕਿਸੇ ਵਰਜਈ, ਸੋਈ ਕਰੈ ਜੋਈ ਮਨ ਭਾਵੈ। ਇਕੱਲਾ ਇਕੱਲਾ ਬਚਨ ਸੁਣਨਾ ਭਾਈ ਸਾਹਿਬ ਦਾ। ਕਿਸੇ ਪੁਜਾਈ ਸਿਲਾ ਸੁੰਨ, ਕੋਈ ਸਿਲ ਲਾ ਕੇ ਪੂਜਾ ਕਰਦਾ, ਕਿਸੇ ਪੁਜਾਈ ਸਿਲਾ ਸੁੰਨ, ਕੋਈ ਗੋਰੀ ਮੜੀ ਪੁਜਾਵੈ, ਕੋਈ ਕਬਰਾਂ ਦੀ ਪੂਜਾ ਕਰਦਾ, ਕੋਈ ਮੜੀਆਂ ਦੀ ਪੂਜਾ ਕਰਦਾ। ਵੱਖ ਵੱਖ ਕਹਿੰਦੇ ਇਸ ਤਰ੍ਹਾਂ ਨਹੀਂ। ਤੰਤਰ ਮੰਤਰ ਪਖੰਡ ਕਰ। ਤੰਤਰ ਕਹਿੰਦੇ ਨੇ ਧਾਗੇ ਨੂੰ, ਜਿਹੜਾ ਧਾਗਾ ਬਾਂਹ ਦੇ ਨਾਲ ਗੁੱਟ ਤੇ ਬੰਨਿਆ ਜਾਂਦਾ ਹੈ, ਤਵੀਤ ਜਿਹਨੂੰ ਕਿਹਾ ਜਾਂਦਾ ਹੈ। ਮੰਤਰ ਮੂੰਹ ਨਾਲ ਬੋਲਣ ਵਾਲਾ। ਤੰਤਰ ਮੰਤਰ ਪਖੰਡ ਕਰ, ਕਲਹਿ ਕ੍ਰੋਧ ਬਹੁ ਵਾਦ ਵਧਾਵੈ। ਇਹ ਲੜਾਈਆਂ ਦੇ ਕਾਰਨ ਬਣਦੇ ਨੇ ਤੰਤਰ ਮੰਤਰ, ਇਹਦੇ ਨਾਲ ਲੋਕ ਉਲਝ ਜਾਂਦੇ, ਆਪਣੇ ਜੀਵਨ ਤੋਂ ਥਿੜਕ ਜਾਂਦੇ ਹਨ। ਕਹਿਣਗੇ ਇੱਥੇ ਬਸ ਨਹੀਂ, ਆਪੋ ਧਾਪੀ ਹੋਏ ਕਹਿ, ਸਾਰਿਆਂ ਨੂੰ ਆਪੋ ਧਾਪੀ ਪਈ ਹੈ ਵੀ ਕੌਣ ਸਾਨੂੰ ਦੱਸ ਕੇ ਜਾਵੇਗਾ ਗੁਰਮਤਿ, ਅਸੀਂ ਤੇ ਆਪਣੀ ਮਰਜ਼ੀ ਕਰਨੀ ਭਾਈ। ਆਪੋ ਧਾਪੀ ਹੋਏ ਕਿ ਭਾਈ ਗੁਰਦਾਸ ਜੀ ਬੁੱਧ ਦੀ ਗੱਲ ਕਰ ਰਹੇ ਨੇ, ਪਰ ਉਹ ਗੱਲਾਂ ਸਾਰੀਆਂ ਸਾਡੇ ਤੇ ਢੁਕਦੀਆਂ ਅੱਜ।
ਉਸ ਵਕਤ ਦੀ ਗੱਲ ਕਰ ਰਿਹਾ ਵੀ ਉੱਥੇ ਇਦਾਂ ਹੋਇਆ, ਬੁੱਧ ਸਭ ਤੋਂ ਵੱਧ ਮੂਰਤੀ ਪੂਜਾ ਦੇ ਵਿਰੁੱਧ ਸੀ, ਸਭ ਤੋਂ ਵੱਧ ਮੂਰਤੀਆਂ ਉਸ ਦੀਆਂ ਬਣਾ ਦਿੱਤੀਆਂ ਗਈਆਂ। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਮੂਰਤੀ ਬੁੱਤ ਪੂਜਾ ਦੇ ਵਿਰੁੱਧ ਹੈ, ਉਹਦੇ ਸਾਹਮਣੇ vishwakarma ਦੀ ਤਸਵੀਰ ਰੱਖ ਕੇ ਅੱਜ ਔਜ਼ਾਰਾਂ ਦੀ ਪੂਜਾ ਕੀਤੀ ਜਾਣੀ ਹੈ। ਇਹ ਵੀ ਪੜ੍ਹਨਾ ਵੀ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਾਬੇ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਨਾਲ ਨਾਲ ਸਿੱਖ ਇਹ ਕਹਿ ਰਿਹਾ ਮਨ ਵਿੱਚ, ਮਹਾਰਾਜ ਤੁਸੀਂ ਸਾਨੂੰ ਇਹਨਾਂ ਕਰਮ ਕਾਂਡਾਂ ਚੋਂ ਕੱਢਣ ਵਕਤ ਬੱਚੇ ਕੁਰਬਾਨ ਕਰ ਦਿੱਤੇ, ਵੇਖ ਲਓ ਅੱਜ ਅਸੀਂ ਫਿਰ ਉਹੀ ਕਰਮ ਕਾਂਡ ਕਰ ਰਹੇ ਹਾਂ, ਉਹੀ ਸਾਡੇ ਅੰਦਰ ਵਿਪਰ ਸੋਚ, ਉਹੀ ਵਹਿਮ, ਉਹੀ ਭਰਮ, ਉਹੀ ਪਖੰਡ। ਕਹਿਣ ਲੱਗੇ ਇੱਥੇ ਬਸ ਨਹੀਂ, ਆਪੋ ਧਾਪੀ ਹੋਏ ਕਿ ਨਿਆਰੇ ਨਿਆਰੇ ਧਰਮ ਚਲਾਵੇ, ਕਿਸੇ ਪੁਜਾਈ ਸਿਲਾ ਸੁਨ ਕੋਈ ਗੋਰੀ ਮੜੀ ਪੁਜਾਵੇ, ਕੋਈ ਪੂਜੈ ਚੰਦ ਸੂਰ, ਕੋਈ ਚੰਦਰਮਾ ਦੀ ਪੂਜਾ ਕਰਦਾ, ਕੋਈ ਸੂਰਜ ਦੀ ਪੂਜਾ ਕਰਦਾ, ਕੋਈ ਪੂਜੈ ਚੰਦ ਸੂਰ, ਕੋਈ ਧਰਤ ਆਕਾਸ਼ ਮਨਾਵੇ, ਕੋਈ ਧਰਤੀ ਦੀ ਪੂਜਾ ਕਰ ਰਿਹਾ, ਕੋਈ ਆਕਾਸ਼ ਦੀ ਪੂਜਾ ਕਰ ਰਿਹਾ। ਕਹਿਣ ਲੱਗੇ ਪੌਣ, ਕੋਈ ਪੌਣ ਦੀ ਪੂਜਾ ਕਰਦਾ, ਪੌਣ ਪਾਣੀ, ਕੋਈ ਪਾਣੀ ਨੂੰ ਦੇਵਤਾ ਕਹਿ ਕੇ ਉਹਦੇ ਅੱਗੇ ਮੱਥੇ ਟੇਕ ਰਿਹਾ ਹੈ। ਪੌਣ ਪਾਣੀ ਬੈਸੰਤਰੋ, ਕੋਈ ਅੱਗ ਦੇ ਅੱਗੇ ਨਮਸਕਾਰਾਂ ਕਰ ਰਿਹਾ ਹੈ, ਕੋਈ ਅੱਗ ਨੂੰ ਸਿਰ ਝੁਕਾ ਰਿਹਾ ਹੈ। ਇਹ ਸਾਰੀਆਂ ਪੂਜਾਵਾਂ ਮੌਜੂਦ ਨੇ ਸਾਡੇ ਵਿੱਚ। ਕਹਿਣਗੇ ਪੌਣ ਪਾਣੀ ਬੈਸੰਤਰੋ, ਧਰਮ ਰਾਜ ਕੋਈ ਤ੍ਰਿਪਤਾਵੈ, ਕੋਈ ਧਰਮਰਾਜ ਨੂੰ ਖੁਸ਼ ਕਰਨ ਤੇ ਲੱਗਾ ਹੋਇਆ ਵੀ ਮੈਂ ਅੱਜ ਉਹਨੂੰ ਖੁਸ਼ ਕਰ ਲੈਣਾ। ਧਰਮ ਰਾਜ ਕੋਈ ਤ੍ਰਿਪਤਾਵੈ। ਕਹਿਣ ਲੱਗੇ ਇੱਥੇ ਬਸ ਨਹੀਂ, ਸਾਰਾ ਕੁਝ ਹੋ ਗਿਆ। ਆਪੋ ਧਾਪੀ ਹੋਏ ਕੈ ਨਿਆਰੇ ਨਿਆਰੇ ਧਰਮ ਚਲਾਵੇ, ਆਪਣੀ ਆਪਣੀ ਪੈ ਗਈ, ਸਾਰਿਆਂ ਨੇ ਆਪਣੇ ਆਪਣੇ ਮਤ ਚਲਾ ਲਏ। ਤੇ ਭਾਈ ਗੁਰਦਾਸ ਕੀ ਕਹੋਗੇ ਇਹੋ ਜਿਹੇ ਬੰਦਿਆਂ ਨੂੰ? ਕਹਿੰਦੇ ਫੋਕਟ ਧਰਮੀ ਭਰਮ ਭੁਲਾਵੇ। ਇਹੋ ਜਿਹੇ ਬੰਦੇ ਫੋਕਟ ਧਰਮੀ ਹੁੰਦੇ ਨੇ ਜਿਹੜੇ ਇਦਾਂ ਦੀ ਬਾਹਰੀ ਪੂਜਾ ਕਰਦੇ ਹਨ, ਉਹ ਸੱਚੇ ਧਰਮੀ ਗੁਰੂ ਦੇ ਨਹੀਂ ਅਕਵਾ ਸਕਦੇ। ਮੇਰੇ ਕਈ ਮਿੱਤਰ ਦੋਸਤ ਐਸੇ ਨੇ ਜਿਹੜੇ ਰਾਜਗਿਰੀ ਦਾ ਕੰਮ ਕਰਦੇ, ਉਹ ਅੱਜ ਦੇ ਦਿਨ ਵੀ ਕੰਮ ਕਰਦੇ ਹਨ। ਉਹ ਆਪਣੇ ਮਜ਼ਦੂਰਾਂ ਨੂੰ ਕਹਿ ਕੇ ਆਉਂਦੇ ਹਨ ਜਿਹੜੇ ਨਾਲ ਕੰਮ ਕਰਨ ਵਾਲੀ ਲੇਬਰ ਹੈ, ਵੀ ਜੇ ਅੱਜ ਦੇ ਦਿਨ ਕੰਮ ਕਰੋਗੇ ਲੇਬਰ ਡਬਲ ਮਿਲੇਗੀ। ਉਹ ਕੰਮ ਕਰਦੇ ਨੇ, ਸਭ ਕੁਝ ਭੁਲਾ ਕੇ ਕੰਮ ਕਰਦੇ ਨੇ ਵੀ ਔਜ਼ਾਰਾਂ ਦੀ ਪੂਜਾ ਨਹੀਂ ਕਰਨੀ, ਔਜ਼ਾਰਾਂ ਦੀ ਸਹੀ ਤਰੀਕੇ ਨਾਲ ਵਰਤੋਂ ਕਰੋ, ਇਹੋ ਹੀ ਸਭ ਤੋਂ ਵੱਡੀ ਪੂਜਾ ਹੈ, ਕੰਮ ਹੀ ਪੂਜਾ ਹੈ। ਤੇ ਭਾਈ ਜੱਸਾ ਸਿੰਘ ਰਾਮਗੜੀਆ ਦੇ ਵਾਰਸੋ, ਭਾਈ ਲਾਲੋ ਦੇ ਵਾਰਸੋ, ਜੇ ਭਾਈ ਲਾਲੋ ਇਦਾਂ ਦੀ ਪੂਜਾ ਕਰਦਾ ਹੁੰਦਾ, ਗੁਰੂ ਨਾਨਕ ਸਾਹਿਬ ਉਹਦੇ ਘਰ ਜਾਂਦੇ। ਗੁਰੂ ਨਾਨਕ ਸਾਹਿਬ ਪਹੁੰਚ ਕੇ ਉਹਦੇ ਘਰ ਗਏ, ਉਹਨੂੰ ਪਿਆਰ ਦਿੱਤਾ। ਉਹ ਵੀ ਉਸ ਵਕਤ ਦਾ ਰਾਜਗਿਰੀ ਦਾ ਕੰਮ ਕਰਨ ਵਾਲਾ, ਉਹ ਵੀ ਉਸ ਵਕਤ ਲੱਕੜਾਂ ਦਾ ਕੰਮ ਕਰਨ ਵਾਲਾ ਸੀ। ਅੱਜ ਕਿੰਨੇ ਮੇਰੇ ਵੀਰ ਇੱਟਾਂ ਲਾਉਣ ਵਾਲੇ, ਪੈਂਚਰ ਲਾਉਣ ਵਾਲੇ, ਬਾਕੀ ਸਾਰੇ ਕੰਮ ਕਰਨ ਵਾਲੇ ਇਹ ਕਰਮਕਾਂਡ ਕਰਨਗੇ। ਫਿਰ ਬੇਨਤੀ ਕਰ ਦੇਵਾਂ, ਅਕਾਲ ਤਖਤ ਵੱਲੋਂ ਜਿਹੜੀ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਹੈ, ਉਹਦੇ ਵਿੱਚ ਬਕਾਇਦਾ ਲਿਖਿਆ ਕਿਸੇ ਅਨਮਤੀਏ ਦੇਵੀ ਦੇਵਤੇ ਦਾ ਤਿਉਹਾਰ ਗੁਰੂ ਦੀ ਹਜ਼ੂਰੀ ਵਿੱਚ ਨਹੀਂ ਮਨਾਇਆ ਜਾ ਸਕਦਾ। ਪਰ ਸਾਡੇ ਵੱਡੇ ਵੱਡੇ ਆਗੂਆਂ ਦੇ ਹੋਰਡਿੰਗ ਬੋਰਡ ਲੱਗਣਗੇ, ਉਹ ਵੀ ਭਗਵਾਨ vishwakarma ਦੀ ਵਧਾਈ ਦੇਣਗੇ, ਉਹਨਾਂ ਦੇ ਜਨਮ ਦੀ ਸਾਰੀ ਪਬਲਿਕ ਨੂੰ ਵਧਾਈ ਹੋਵੇ। ਬਾਬਾ ਅਗਲਿਓ, ਜਾਗਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਇਹ ਉਹ ਮਨੁੱਖ ਨੇ ਜਿਨ੍ਹਾਂ ਨੂੰ ਗੁਰੂ ਦੇ ਪ੍ਰੇਮ ਦਾ ਰਸ ਅਜੇ ਪ੍ਰਾਪਤ ਨਹੀਂ ਹੋਇਆ। ਵਾਪਸ ਪਰਤ ਕੇ ਆ ਜਾਓ, ਸਤਿਗੁਰ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ ਤਾਂ ਕਿ ਗੁਰੂ ਦੀ ਮੱਤ ਸਾਡੀ ਜ਼ਿੰਦਗੀ ਵਿੱਚ ਆ ਜਾਏ, ਸਾਨੂੰ ਜ਼ਿੰਦਗੀ ਜਿਊਣ ਦਾ ਪਤਾ ਲੱਗ ਸਕੇ। ਭਗਤ ਰਵਿਦਾਸ ਜੀ ਦਾ ਪਾਵਨ ਸ਼ਬਦ ਪੜ੍ਹੋ। ਭਗਤ ਰਵਿਦਾਸ ਜੀ ਵੀ ਜੁੱਤੀਆਂ ਗੰਢਣ ਦਾ ਕੰਮ ਕਰਦੇ ਹੋਣਗੇ, ਪਸ਼ੂਆਂ ਦੀ ਖੱਲ ਲਾਹ ਕੇ ਵੇਚਦੇ ਹੋਣਗੇ, ਆਪਣੀ ਕਿਰਤ ਉਹ ਸੀ ਰਵਿਦਾਸ ਢੁਵੰਤਾ ਢੋਰ ਨੀਤ, ਰੋਜ਼ਾਨਾ ਕੰਮ ਹੀ ਉਹਨਾਂ ਦਾ ਇਹ ਸੀ। ਪਰ ਉਹਨਾਂ ਨੇ ਵੀ ਆਪਣੇ ਬਚਨਾਂ ਦੁਆਰਾ ਇੱਕ ਗੱਲ ਕਹੀ, ਕਹਿਣਗੇ ਕੂਪ ਭਰਿਓ ਜੈਸੇ ਦਾਦਰਾ। ਮਹਾਰਾਜ ਜਿਵੇਂ ਖੂਹ ਡੱਡੂਆਂ ਨਾਲ ਭਰਿਆ ਹੋਵੇ ਨਾ, ਇੱਕ ਖੂਹ ਵਿੱਚ ਬੜੇ ਡੱਡੂ ਹੋਣ, ਉਹਨਾਂ ਡੱਡੂਆਂ ਨੂੰ ਕੋਈ ਜਾ ਕੇ ਕਹੇ ਸਮੁੰਦਰ 'ਚ ਜਾਣਾ ਹੈ, ਤੇ ਖੂਹ ਦਾ ਡੱਡੂ ਸੋਚੇਗਾ ਵੀ ਇਸ ਤੋਂ ਵੱਡਾ ਤੇ ਸਮੁੰਦਰ ਹੋਣਾ ਹੀ ਨਹੀਂ, ਛਾਲ ਮਾਰ ਕੇ ਕਹੇਗਾ ਵੀ ਕਿੱਡਾ ਕੁ ਵੱਡਾ ਸਮੁੰਦਰ ਹੈ। ਹੁਣ ਖੂਹ ਦੇ ਡੱਡੂ ਵਿਚਾਰੇ ਨੂੰ ਕੀ ਪਤਾ ਸਮੁੰਦਰ ਕਿੱਡਾ ਕੁ ਵੱਡਾ ਹੈ। ਖੂਹ ਦੇ ਡੱਡੂ ਬਣਨ ਨਾਲੋਂ ਗੁਰੂ ਗਿਆਨ ਦੇ ਸਮੁੰਦਰ ਦੇ ਵਿੱਚ ਇੱਕ ਵਾਰ ਛਾਲ ਮਾਰ ਕੇ ਵੇਖੋ। ਭਗਤ ਰਵਿਦਾਸ ਜੀ ਕਹਿੰਦੇ ਹਨ, ਕਹਿਣ ਲੱਗੇ ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ, ਏਦਾਂ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ। ਗੱਲ ਡੱਡੂਆਂ ਦੀ ਕੀਤੀ, ਜਿਵੇਂ ਖੂਹ ਦੇ ਡੱਡੂ ਨੂੰ ਸਮੁੰਦਰ ਦਾ ਹੀ ਪਤਾ, ਮਹਾਰਾਜ ਏਦਾਂ ਮੇਰੀ ਹਾਲਤ ਹੈ। ਤੁਸੀਂ ਵਿਸ਼ਾਲ ਸਮੁੰਦਰ ਹੋ, ਮੈਂ ਵਿਸ਼ਿਆਂ ਵਿਕਾਰਾਂ ਤੱਕ ਸੀਮਤ ਰਹਿ ਗਿਆ, ਤੋਂ ਅੱਗੇ ਸੋਚਿਆ ਹੀ ਨਾ। ਅਰਦਾਸ ਕੀਤੀ, ਸਗਲ ਭਵਨ ਕੇ ਨਾਇਕਾ, ਹੇ ਸਾਰਿਆਂ ਭਵਨਾਂ ਦੇ ਮਾਲਕ ਰੱਬ ਜੀ, ਜਿੰਨੇ ਵੀ ਮੇਰੇ ਵੀਰ ਜੁੱਤੀਆਂ ਗੰਢਣ ਵਾਲਾ ਜਾਂ ਕਾਰਖਾਨਿਆਂ 'ਚ ਕੰਮ ਕਰਨ ਵਾਲੇ, ਸੋਚਿਓ ਜ਼ਰੂਰ, ਇਹ ਭਗਤ ਰਵਿਦਾਸ ਦਾ ਬਚਨ ਹੈ। ਉਹ ਕਹਿਣਗੇ ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾਏ ਜੀ। ਰੱਬ ਨੂੰ ਕਹਿ ਰਹੇ, ਕਿਸੇ ਦੇਵੀ ਦੇਵਤੇ ਭਗਵਾਨ ਨੂੰ ਨਹੀਂ ਕਹਿ ਰਹੇ। ਕਹਿੰਦੇ ਰੱਬ ਜੀ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ, ਤੁਹਾਨੂੰ ਮਿਲਣਾ ਚਾਹੁੰਦਾ, ਮੇਰਾ ਤੁਹਾਡੇ ਨਾਲ ਬੜਾ ਸੰਬੰਧ ਹੈ, ਬੜਾ ਤੁਹਾਡੇ ਨਾਲ ਪ੍ਰੇਮ ਹੈ। ਇੱਕ ਛਿਨ ਦਰਸ਼ ਦਿਖਾਏ ਜੀ। ਫਿਰ ਇਹ ਬਿਆਨ ਕੀਤਾ ਵੀ ਦਰਸ਼ਨ ਹੁੰਦੇ ਕਿਉਂ ਨਹੀਂ। ਕਹਿੰਦੇ ਮਲਣ ਭਈ, ਮਲਣ ਦਾ ਅਰਥ ਹੈ ਮੈਲੀ ਹੋ ਗਈ। ਮਲਣ ਭਈ ਮੱਤ, ਸਾਡੀ ਆਪਣੀ ਹੀ ਮੱਤ ਮਾੜਿਆਂ ਕੰਮਾਂ ਨਾਲ ਮੈਲੀ ਹੋ ਗਈ, ਇਸ ਕਰਕੇ ਰੱਬ ਸਾਨੂੰ ਦਿਖਾਈ ਨਹੀਂ ਦੇ ਰਿਹਾ, ਪਰਮਾਤਮਾ ਤੇ ਸਾਡੇ ਅੰਦਰ ਹੈ। ਮਲਣ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਮਹਾਰਾਜ ਆਪਣੀ ਮੱਤ ਮੈਲੀ ਹੋਣ ਕਰਕੇ ਤੁਹਾਡੀ ਗਤ ਨਹੀਂ ਜਾਣ ਸਕੇ ਅਸੀਂ। ਮਲਣ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ, ਕਰੋ ਕਿਰਪਾ, ਤੁਸੀਂ ਹੁਣ ਕਿਰਪਾ ਕਰੋ, ਕਰੋ ਕਿਰਪਾ ਭਰਮ ਚੂਕਈ, ਸਾਡੇ ਭਰਮ ਚੁਕਾ ਦਿਓ, ਸਾਡੇ ਭਰਮ ਮੁਕਾ ਦਿਓ। ਅਸੀਂ ਇਹਨਾਂ ਜਿਹੜੇ ਮਨੋਕਲਪਿਤ ਦੇਵੀ ਦੇਵਤੇ ਇਹਨਾਂ ਦੀ ਪੂਜਾ ਤੋਂ ਮੁਕਤ ਹੋ ਕੇ ਉਸ ਪਰਿਪੂਰਨ ਰਮੇ ਹੋਏ ਪ੍ਰਮਾਤਮਾ ਦੀ ਪੂਜਾ ਕਰਨੀ ਸਿੱਖ ਸਕੀਏ। ਕਰੋ ਕਿਰਪਾ ਭਰਮ ਚੂਕਈ, ਮੈਂ ਸੁਮਤ ਦਿਓ ਸਮਝਾਏ, ਮੈਨੂੰ ਸੁਮਤ ਦਿਓ। ਮੈਨੂੰ ਪਤਾ ਹੈ ਜੋਗੀ ਸ਼ਰ, ਇੱਥੇ ਜੋਗੀ ਲਫ਼ਜ਼ ਨਹੀਂ ਆਇਆ, ਜੋਗੀਸ਼ਰ ਆਇਆ। ਜੋਗੀਸ਼ਰ ਦਾ ਅਰਥ ਹੈ ਵੱਡੇ ਵੱਡੇ ਜੋਗੀ, ਵੱਡੇ ਵੱਡੇ ਆਪਣੇ ਆਪ ਨੂੰ ਰੱਬ ਪਾਉਣ ਵਾਲੇ, ਦਾਅਵਾ ਕਰਨ ਵਾਲੇ। ਜੋਗੀਸ਼ਰ ਪਾਵੇਂ ਨਹੀਂ, ਉਹ ਤੁਹਾਨੂੰ ਨਹੀਂ ਪਾ ਸਕੇ। ਤੋਏ ਗੁਣ ਕਥਨ ਅਪਾਰ, ਤੁਹਾਡੇ ਗੁਣਾਂ ਦਾ ਅੰਤ ਨਹੀਂ ਪਾ ਸਕੇ। ਪ੍ਰੇਮ ਭਗਤ ਕੇ ਕਾਰਣੈ ਕਹਿ ਰਵਿਦਾਸ ਚਮਾਰ। ਮੈਂ ਪ੍ਰੇਮ ਭਗਤ ਕੇ ਕਾਰਨ, ਤੁਹਾਡੇ ਪ੍ਰੇਮਾ ਭਗਤੀ ਦੇ ਕਾਰਨ ਮੈਂ ਤੁਹਾਡੇ ਅੱਗੇ ਤਰਲਾ ਲੈ ਰਿਹਾ, ਮੈਂ ਇਹਨਾਂ ਵਿਸ਼ਿਆਂ ਵਿਕਾਰਾਂ ਚੋਂ ਨਿਕਲ ਕੇ ਤੁਹਾਡੇ ਨਾਲ ਸਾਂਝ ਪਾ ਸਕਾਂ, ਤੁਹਾਡੇ ਰਸ ਮੈਨੂੰ ਪ੍ਰਾਪਤ ਹੋ ਸਕੇ। ਅੱਜ ਦੇ ਪਾਵਨ ਸ਼ਬਦ ਅੰਦਰ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਹੋ ਵਿਚਾਰ ਬਖਸ਼ਿਸ਼ ਕੀਤੇ ਹਨ। ਹੇ ਮਾਲਕ ਜੀ, ਜਿਨ੍ਹਾਂ ਨੂੰ ਤੁਹਾਡਾ ਰਸ ਆ ਗਿਆ ਉਹ ਪਾਸੇ ਨਹੀਂ ਜਾਂਦੇ। ਪਾਸੇ ਭਟਕਦਾ ਕੌਣ ਹੈ? ਜਿਹੜੇ ਅਜੇ ਰਸ ਤੋਂ ਸੱਖਣੇ ਹਨ। ਦਾਤਾ ਜੀ ਬਖਸ਼ਿਸ਼ ਕਰਦੇ ਹਨ। ਤੇਰਾ ਜਨ, ਤੇਰਾ ਜਨ, ਜਨ ਦੇ ਨੰਨੇ ਨੂੰ ਔਂਕੜ, ਜਿਹਦਾ ਅਰਥ ਇੱਕ, ਇੱਕ ਵਚਨ ਹੈ। ਤੇਰਾ ਜਨ, ਤੇਰਾ ਜਿਹੜਾ ਜਨ ਹੈ, ਤੇਰਾ ਜਿਹੜਾ ਸੇਵਕ ਹੈ, ਰਾਮ ਰਸਾਇਣ ਮਾਤਾ, ਉਹ ਰਾਮ ਰਸ ਦੇ ਰਸਾਂ ਵਿੱਚ ਮਸਤ ਹੈ, ਪ੍ਰਮਾਤਮਾ ਵਿੱਚ ਇੱਕ ਮਿੱਕ ਹੈ। ਪ੍ਰੇਮ ਰਸਾ ਨਿਧ ਜਾਂ ਕੋ ਉਪਜੀ, ਉਹਦੇ ਆਪਣੇ ਹੀ ਅੰਦਰ ਪ੍ਰੇਮ ਰਸ ਦਾ ਖਜ਼ਾਨਾ ਪ੍ਰਗਟ ਹੋ ਗਿਆ। ਛੋੜ ਨਾ ਕਤਹੂੰ ਜਾਤਾ, ਉਹ ਹੁਣ ਇਸ ਪ੍ਰੇਮ ਰਸ ਨੂੰ ਛੱਡ ਕੇ ਪਾਸੇ ਕਿਉਂ ਜਾਵੇ? ਉਹਨੂੰ ਪਤਾ ਲੱਗ ਗਿਆ ਸਭ ਤੋਂ ਵੱਡੀ ਦਾਤ ਹੀ ਇਹੋ ਹੀ ਹੈ। ਉਹ ਖੁੰਝੇਗਾ ਕਿਉਂ? ਕਿਉਂਕਿ ਪ੍ਰੇਮ ਰਸ ਆ ਗਿਆ ਨਾ। ਉਹਨੂੰ ਪਤਾ ਲੱਗ ਗਿਆ ਮਾਲਕ ਦਾ ਜੋ ਦਰ ਹੈ ਸਭ ਤੋਂ ਵੱਡਾ ਦਰ ਹੈ। ਬੈਠਤ ਹਰ ਹਰ, ਉਹ ਫਿਰ ਕਿੱਦਾਂ ਰੱਬ ਨਾਲ ਜੁੜਦਾ? ਆਹ ਹੈ ਤਰੀਕਾ। ਕੰਮ ਕਰਦਿਆਂ ਵੀ ਹਰ ਹਰ, ਖਾਂਦਿਆਂ ਵੀ ਹਰ ਹਰ, ਹਰ ਵਕਤ ਪ੍ਰਮਾਤਮਾ ਨਾਲ ਸਾਂਝ। ਬੈਠਤ ਹਰ ਹਰ, ਸੋਵਤ ਹਰ ਹਰ, ਬਹਿੰਦਿਆਂ ਉੱਠਦਿਆਂ ਹਰ ਵਕਤ ਪ੍ਰਮਾਤਮਾ ਦੇ ਨਿਜਮ ਵਿੱਚ ਆਪਣਾ ਜੀਵਨ ਜਿਉਣਾ। ਬੈਠਤ ਹਰ ਹਰ, ਸੋਵਤ ਹਰ ਹਰ, ਹਰ ਰਸ ਭੋਜਨ ਖਾਤਾ। ਉਹਦੇ ਤੇ ਜੀਵਨ ਦਾ ਭੋਜਨ ਵੀ ਪ੍ਰਮਾਤਮਾ ਦਾ ਨਾਮ ਹੀ ਬਣ ਜਾਂਦਾ। ਗੁਣ ਹੀ ਉਹਦੇ ਮਨ ਦੀ ਖੁਰਾਕ ਬਣ ਜਾਂਦੀ ਹੈ। ਪਰਮਾਤਮਾ ਦੀਆਂ ਚੰਗੀਆਂ ਵਿਚਾਰਾਂ, ਸ਼ੁਭ ਗੁਣ ਉਹਦੇ ਮਨ ਦੀ ਖੁਰਾਕ ਬਣ ਗਈ। ਉੱਠਦਿਆਂ ਬਹਿੰਦਿਆਂ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੈ ਹਰ ਗਾਈਐ। ਉਹ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਹਨੂੰ ਕੋਈ ਆਪਣੇ ਸਾਲ ਵਿੱਚ ਵਿਸ਼ੇਸ਼ ਦਿਨ ਲੈ ਕੇ ਆਪਣੇ ਭਗਵਾਨ ਦੀ ਪੂਜਾ ਕਰਨ ਦੀ ਲੋੜ ਨਹੀਂ, ਉਹ ਤੇ ਹਰ ਵਕਤ ਉਹਦੀ ਪੂਜਾ ਕਰਦਾ ਹੈ। ਅੱਠ ਸੱਠ ਤੀਰਥ ਮੱਜਨ ਕੀਨੋ, ਸਾਧੂ ਧੂਰੀ ਨਾਤਾ। ਜਿਹਨੂੰ ਆਪਾਂ ਨਾਤਾ ਪੜਾਂਗੇ, ਨਾਤਾ ਦਾ ਅਰਥ ਹੁੰਦਾ ਜੁੜਨਾ, ਰਿਸ਼ਤਾ। ਜੇ ਇਹਦੇ ਥੱਲੇ ਹਲੰਤ ਲੱਗ ਜਾਏਗਾ ਨਾਤਾ, ਨਾਤਾ ਦਾ ਅਰਥ ਹੈ ਇਸ਼ਨਾਨ ਕਰਨਾ। ਸਤਿਗੁਰੂ ਜੀ ਨੇ ਇੱਕ ਇੱਕ ਸ਼ਬਦ ਨੂੰ ਬੜੇ ਸੁੰਦਰ ਲਫ਼ਜ਼ਾਂ ਵਿੱਚ ਸਾਡੇ ਸਾਹਮਣੇ ਪਰੋ ਕੇ ਰੱਖਿਆ। ਸਾਧੂ ਧੂਰੀ ਨਾਤਾ, ਸਾਧੂ ਗੁਰੂ ਦੀ ਵਿਚਾਰ ਰੂਪੀ ਧੂੜੀ ਵਿੱਚ ਜਿਹੜਾ ਇਸ਼ਨਾਨ ਕਰ ਲੈਂਦਾ, ਸਾਧੂ ਗੁਰੂ ਦੇ ਉਪਦੇਸ਼, ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਤੇ ਜੋ ਅਮਲ ਕਰ ਲੈਂਦਾ, ਮੰਨ ਲਓ ਉਹਨੇ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਿਆ, ਉਹਨੂੰ ਤੀਰਥਾਂ ਤੇ ਭਟਕਣ ਦੀ ਲੋੜ ਨਹੀਂ। ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ, ਗੁਰੂ ਦੀ ਵਿਚਾਰ ਹੀ ਉਹਦੇ ਵਾਸਤੇ ਅਸਲੀ ਤੀਰਥ ਸਥਾਨ। ਉਹਨੂੰ ਸਮਝ ਆ ਜਾਂਦੀ ਹੈ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਹਿਰਾ। ਉਸ ਵਾਸਤੇ ਸਦਾ ਹੀ ਗੁਰੂ ਦੀ ਵਿਚਾਰ ਹੀ ਅਸਲੀ ਤੀਰਥ ਸਥਾਨ ਬਣ ਜਾਂਦੀ ਹੈ, ਜਿਹਨੂੰ ਸਮਝ ਆ ਗਈ ਗੁਰਮਤਿ ਦੀ। ਸਫਲ ਜਨਮ ਹਰ ਜਨ ਕਾ ਉਪਜਿਆ, ਹਰੀ ਦੇ ਜਨ ਦਾ ਜੀਵਨ ਸਫਲ ਹੋ ਗਿਆ। ਜਿਨ ਕੀਨੋ ਸੌਤ ਵਿਧਾਤਾ, ਜਿਹੜਾ ਗੁਰੂ ਦਾ ਰੱਬ ਦਾ ਅਸਲੀ ਪੁੱਤਰ ਬਣ ਗਿਆ। ਉਹਨੇ ਪੁੱਤਰ ਹੋਣ ਦਾ, ਪੁੱਤਰ ਤੇ ਸਾਰੇ ਰੱਬ ਦੇ ਅਖਵਾਉਂਦੇ ਨੇ, ਸੇਵਕ ਤੇ ਸਾਰੇ ਅਖਵਾਉਂਦੇ ਨੇ, ਪਰ ਸੱਚੀ ਗੱਲ ਹੈ ਬਣਦਾ ਕੋਈ ਕੋਈ ਹੈ। ਗੁਰੂ ਗੋਬਿੰਦ ਸਿੰਘ ਦੇ ਸਿੱਖ ਤੇ ਸਾਰੇ ਅਖਵਾਉਂਦੇ ਨੇ, ਪਰ ਬਾਬਾ ਅਜੀਤ ਸਿੰਘ ਵਰਗਾ ਜੀਵਨ ਜਿਉਂਦਾ ਕੋਈ ਕੋਈ ਹੈ। ਅਖਵਾਉਣਾ ਸੌਖਾ ਹੈ, ਪਰ ਉਹਦੇ ਤੇ ਪਹਿਰਾ ਦੇ ਕੇ ਤੁਰਨਾ ਥੋੜਾ ਜਿਹਾ ਔਖਾ ਜਾਪਦਾ ਹੈ। ਸਗਲ ਸਮੂਹ ਲੈ ਉਧਰੇ ਨਾਨਕ ਪੂਰਨ ਬ੍ਰਹਮ ਪਛਾਤਾ। ਸਗਲ ਸਮੂਹ, ਉਹ ਆਪਣਾ ਸਾਰਾ ਪਰਿਵਾਰ ਲੈ ਕੇ ਇਸ ਜਹਾਜ਼ ਵਿੱਚ ਚੜ ਗਿਆ, ਜਿਹਨੇ ਪੂਰਨ ਬ੍ਰਹਮ ਪਛਾਤਾ, ਪੂਰਨ ਬ੍ਰਹਮ ਦੀ ਪਛਾਣ ਕਰ ਲਈ। ਸਾਰੇ ਪਰਿਵਾਰ ਦਾ ਇੱਥੇ ਅਰਥ ਹੈ ਆਪਣੇ ਇਹ ਕਰਮ ਇੰਦਰੇ, ਜੋ ਸਾਡੇ ਕਰਮ ਇੰਦਰੇ ਕੰਮ ਕਰਦੇ ਹਨ, ਅੱਖਾਂ, ਜ਼ੁਬਾਨ, ਕੰਨ, ਜਿਹਨੂੰ ਬਾਣੀ ਵਿੱਚ ਇੰਜ ਪੇਸ਼ ਕੀਤਾ ਹੈ, ਜਿਹਨੂੰ ਬਾਣੀ ਵਿੱਚ ਇੰਜ ਪੇਸ਼ ਕੀਤਾ ਹੈ ਕਿ ਦੀਨ ਦਿਆਲ ਭਰੋਸੈ ਤੇਰੇ, ਦੀਨਾਂ ਉੱਤੇ ਦਇਆ ਕਰਨ ਵਾਲੇ ਮਾਲਕ ਜੀ ਤੁਹਾਡੇ ਭਰੋਸੇ, ਦੀਨ ਦਿਆਲ ਭਰੋਸੈ ਤੇਰੇ, ਸਭ ਪਰਿਵਾਰ ਚੜਾਇਆ ਬੇੜੇ। ਮੈਂ ਆਪਣਾ ਸਾਰਾ ਪਰਿਵਾਰ, ਅੱਖਾਂ, ਕੰਨ, ਜ਼ੁਬਾਨ, ਇਹ ਸਾਰਾ ਕਰਮ ਇੰਦਰੇ ਮੈਂ ਤੁਹਾਡੇ ਜਹਾਜ਼ ਤੇ ਚੜਾ ਦਿੱਤੇ। ਹੁਣ ਮਜਾਲ ਹੈ ਅੱਖਾਂ ਪਰਾਇਆ ਰੂਪ ਤੱਕ ਜਾਣ, ਹੁਣ ਮਜਾਲ ਹੈ ਕੰਨ ਨਿੰਦਿਆ ਸੁਣ ਜਾਣ, ਹੁਣ ਮਜਾਲ ਹੈ ਕਿਤੇ ਮਹਾਰਾਜ ਪੈਰ ਗਲਤ ਰਸਤੇ ਤੇ ਤੁਰ ਪੈਣ। ਇਹਨੂੰ ਮਹਾਰਾਜ ਨੇ ਇੱਥੇ ਪੇਸ਼ ਕੀਤਾ, ਸਗਲ ਸਮੂਹ ਲੈ ਉਧਰੇ ਨਾਨਕ ਪੂਰਨ ਬ੍ਰਹਮ ਪਛਾਤਾ। ਉਹਨੇ ਆਪਣਾ ਸਾਰਾ ਪਰਿਵਾਰ ਇਹ ਕਰਮ ਇੰਦਰੇ ਤੇ ਗਿਆਨ ਇੰਦਰੇ ਸਤਿਗੁਰ ਦੇ ਜਹਾਜ਼ ਵਿੱਚ ਚੜਾ ਦਿੱਤੇ। ਦੀਨ ਦਿਆਲ ਭਰੋਸੈ ਤੇਰੇ, ਦੀਨ ਦਿਆਲ ਭਰੋਸੈ ਤੇਰੇ, ਸਭ ਪਰਿਵਾਰ ਚੜਾਇਆ ਬੇੜੇ, ਸਭ ਪਰਿਵਾਰ ਚੜਾਇਆ ਬੇੜੇ। ਦੀਨ ਦਿਆਲ ਭਰੋਸੈ ਤੇਰੇ, ਦੀਨ ਦਿਆਲ।